ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਤੇ ਹੁਣ ਜਿਹੜੀਆਂ ਰਾਤ ਦੀਆਂ ਕੱਲ੍ਹ ਦੀਆਂ ਪੂਰੀਆਂ ਬਚੀਆਂ ਹੋਈਆਂ ਸੀਗੀਆਂ ਤੇ ਖੀਰ ਅਸੀਂ ਸਵੇਰੇ ਕਰੀ ਸੀਗੀ, ਤੇ ਖੀਰ ਨਾਲ ਮੈਂ ਖਾ ਰਹੀ ਹਾਂ ਪੂਰੀਆਂ। ਖੀਰ ਨਾਲ ਪੂਰੀਆਂ ਨਾ ਖਾ ਕੇ ਦੇਖਿਓ, ਬਹੁਤ ਸਵਾਦ ਲੱਗਦੀਆਂ ਨੇ। ਸਵੇਰੇ ਨਾ ਜਿਹੜੀ ਜੀ ਸਾਡੀ ਮੱਝ ਸੂਈ ਹੈ ਨਾ, ਮਤਲਬ ਜਿਹੜੀ ਨਵੀਂ ਲਿਆਂਦੀ ਆ, ਉਹਦੀ ਖੀਰ ਕਰੀ ਆ ਉਹਦੇ ਦੁੱਧ ਦੀ, ਤਾਂ ਕਰਕੇ ਮੈਂ ਖੀਰ ਨਾਲ ਆ ਭਿੰਡੀਆਂ, ਰਾਤ ਵਾਲੀ ਸਬਜ਼ੀ ਤਾਂ ਬਚੀ ਨਹੀਂ, ਸਵੇਰੇ ਜਿਹੜੀਆਂ ਭਿੰਡੀਆਂ ਕਰੀ ਤੇ ਦਾਲ ਕਰੀ ਤੀ, ਹੁਣ ਮੈਂ ਉਹਨਾਂ ਨਾਲ ਖਾ ਰਹੀ ਹਾਂ ਦੋ ਪੂਰੀਆਂ ਤੇ ਬਹੁਤ ਸਵਾਦ ਲੱਗ ਰਹੀ ਹੈ। ਖੀਰ ਨਾਲ ਪੂਰੀ ਬਹੁਤ ਸਵਾਦ ਲੱਗਦੀ ਹੈ। ਕਿਹਨੂੰ ਕਿਹਨੂੰ ਪਸੰਦ ਹੈ ਦੱਸਿਓ ਮੈਨੂੰ। ਤੇ ਦੇਖ ਕੇ ਹੁਣ ਕਿਹਦਾ ਕਿਹਦਾ ਜੀ ਕਰ ਰਿਹਾ। ਮੀਂਹ ਲਗਾਤਾਰ ਪੈ ਰਿਹਾ ਸਵੇਰ ਦਾ। ਆ ਦੇਖੋ, ਬਹੁਤ ਸਵਾਦ ਲੱਗ ਰਿਹਾ। ਪੂਰੀਆਂ ਵੀ ਪੂੜਿਆਂ ਵਾਂਗੂ ਲੱਗ ਰਹੀਆਂ ਨੇ ਖੀਰ ਖਾ ਕੇ ਨਾਲ। ਪੂੜੇ ਵੀ ਹੁਣ ਛੇਤੀ ਬਣਾਵਾਂਗੇ। ਤੇ ਹੁਣ ਮੈਂ ਖਾ ਲਾਂ ਰੋਟੀ, ਤੁਹਾਨੂੰ ਮਿਲਦੇ ਆ ਥੋੜੀ ਦੇਰ ਤੱਕ।
ਮੈਂ ਤਾਂ ਰਾਤ ਵੀ ਰੋਟੀ ਖਾਈ ਆ।
ਐਨੇ ਮੈਂ ਉਹ ਲਾ ਰਹੀ ਹਾਂ ਉੱਤੇ ਟੌਪਿੰਗਸ।
ਹਾਂ ਠੀਕ ਆ, ਮੈਂ ਆ ਰਹੀ ਹਾਂ।
ਮੈਂ
ਆ ਦੇਖੋ ਯੂਵੀ ਦੀ ਚਾਚੀ। ਹਾਂ
ਮੰਮੀ ਨੂੰ ਕਹਿ ਰਹੀ ਆ ਖਾ ਲਓ, ਮੈਂ ਇਹਨੂੰ ਸੁੱਕਾ ਬ੍ਰੈਡ ਦੇ ਰਹੀ ਹਾਂ।
ਠੀਕ ਆ। ਯੂਵੀ ਦੀ ਚਾਚੀ ਨੇ ਬਣਾਏ ਨੇ ਅੱਜ ਆਹ ਪੀਜ਼ਾ ਬ੍ਰੈਡ, ਤੇ ਯੂਵੀ ਇਹ ਚੋਂ ਤਾਰਾਂ ਕੱਢ ਕੱਢ ਕੇ ਖਾ ਰਿਹਾ।
ਯੂਵੀ
ਉਹ ਤਾਰਾਂ ਕੱਢ ਕੇ ਨਹੀਂ ਖਾਣੇ ਆ, ਨਾਲੇ ਜੋੜਨਾ ਏ। ਖਾਣਾ ਵੀ ਨਹੀਂ ਆਂਦਾ ਮੈਂ ਕਹਿ ਰਹੀ।
ਫਿਰ ਆ ਟੁੱਟ ਗਿਆ ਤਾਂ।
ਖਾਣਾ ਆਂਦਾ ਕੋਈ? ਖਾਣਾ ਆਂਦਾ? ਆਂਦਾ ਤਾਂ ਨਹੀਂ ਖਾਣਾ ਇਹਨੂੰ। ਜਲੂਸ ਕੱਢਦਾ ਪੂਰਾ ਜਲੂਸ। ਦੇਖੋ ਫਿਰ ਤੁਸੀਂ ਕਹੋਗੇ ਕਮੈਂਟਾਂ 'ਚ ਇਹਨੂੰ ਬੋਲਦੇ ਹੋ ਗਲਤ, ਨਾ ਬੋਲੇ ਕਰੋ ਬੱਚਾ ਯੂਵੀ ਨੂੰ ਹੈ।
ਚੌੜਾ ਕਰਦਾ।
ਇਹ ਚੌੜਾ ਬਹੁਤ ਕਰਦਾ ਏ। ਮੈਂ ਤਾਂ ਹਰੇਕ ਨੂੰ ਕਹਿੰਦੀ ਆ ਵੀ ਇਹਦੇ ਨਾਲ ਕੱਟ ਕੇ ਦੇਖ ਲਓ 10 ਦਿਨ, ਪਤਾ ਲੱਗ ਜੂਗਾ ਇਹਦਾ। ਜਿਕਣਾ ਰਾਜਵੀਰ ਕਹਿੰਦੀ ਹੁੰਦੀ ਤੀ, ਜਿਕਣਾ ਮੈਂ 3 ਦਿਨ ਵਾਸਤੇ ਸਿਉਣੇ ਗਈ ਤੀ ਜਦ ਸੰਦੀਪ ਨੇ ਆਉਣਾ ਤਾਂ ਮਾਸੀ ਕਹਿੰਦੀ ਤੂੰ ਇਹਨੂੰ ਝਿੜਕਦੀ ਜ਼ਿਆਦੇ ਐ। ਮੈਂ ਕਿਹਾ ਰਾਜਵੀਰ ਪਤਾ ਕਿਆ ਕਹਿੰਦੀ, ਤੂੰ ਕੱਟ ਕੇ ਦੇਖ ਲੈ ਇਹਦੇ ਨਾਲ 4 ਦਿਨ, ਕਹਿੰਦੀ ਪਤਾ ਲੱਗ ਜੂਗਾ।
ਯੂਵੀ ਯੂਵੀ ਰਿਮੋਟ ਦੇ ਤੂੰ ਲੈਪਟਾਪ ਦੇਖ ਲਾ। ਦੇਖ ਲੂਗਾ ਮੈਂ ਲੈਪਟਾਪ ਕਹਿ ਦੂੰ, ਦੇਖ ਲੂਗਾ ਮੈਂ।
ਲੈ ਯੂ ਵੀ ਲੈਪਟਾਪ ਦੇਖ ਲੈ, ਦੇਖ ਲੂ ਇਹਦਾ।
ਹਾਂ ਬਸ ਸਾਡਾ ਥੋੜਾ ਜਿਹਾ ਕੰਮ ਰਹਿ ਗਿਆ।
ਕੱਟ ਕੇ ਦੇਖ ਲਓ, ਕਹਿੰਦੀ ਇਹਦੇ ਚਾਰ ਨਹੀਂ ਮੰਮੀ ਬਹੁਤ ਚਾਮ ਲਿਆਵਾ ਕਹਿੰਦੀ ਆ।
ਸਾਰਿਆਂ ਨੂੰ ਪਤਾ ਲੱਗ ਜਾਂਦਾ ਜਿਹੜੇ ਉਰੇ ਆਉਂਦੇ ਤੇ।
ਸਾਰਿਆਂ ਨੂੰ ਪਤਾ ਲੱਗਦਾ, ਉਹ ਵਿਆਹ 'ਚ ਰਹਿ ਕੇ ਗਈ ਤੀ ਨਾ ਤਾਂ ਪਤਾ ਉਹਨੂੰ।
ਹਾਂ, ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਤਾਂ ਸਾਊ ਲੱਗਦਾ ਪਹਿਲਾਂ ਨਾ।
ਉਹਨਾਂ ਦਾ ਸੌ ਲੱਗਦਾ ਸਾਰਿਆਂ ਨੂੰ। ਹਾਂ, ਰਿਪੇਅਰ ਹੋਣ ਵਾਲੀ ਆ, ਸਭ ਨੂੰ ਪਤਾ ਏ।
ਚੱਲ ਖਾ ਲਾ ਵੀ, ਰੋਣ ਲੱਗ ਜਾ ਬਸ।
ਕੱਲ ਇਹ ਦੂਈ ਵੀਡੀਓ 'ਚ ਰੋਣ ਲੱਗ ਗਿਆ ਤਾਂ ਪ੍ਰੈਂਕ ਕਰਿਆ ਤਾਂ।
ਨਾ ਸਾਊ ਹੈ।
ਬਹੁਤ ਚੰਗਾ ਹੈ ਤਾਂ ਇਹੋ ਜਿਹਾ ਤਾਂ ਕੋਈ ਬੱਚਾ ਹੀ ਨਹੀਂ ਹੈ ਜਿਹੜਾ ਅਸੀਂ ਦੇਖਿਆ ਹੀ ਨਹੀਂ ਕਦੇ।
ਹਾਂ ਸੱਚ ਕਿਹਾ
ਸਾਊ ਹੈ।
ਨਾ ਅਸੀਂ ਇਹਦੇ ਵਰਗਾ ਦੇਖਿਆ
ਮੰਮਾ ਨੇ।
ਆ
ਬੱਚਾ, ਨਾ ਅਸੀਂ ਇਹਦੇ ਵਰਗਾ ਦੇਖਿਆ।
ਆਏ ਤੋਂ ਵੀ ਚੜਦਾ ਹੋਊਗਾ।
ਨਲਾਇਕ। ਹਾਂ ਉਹ ਤੀ ਆਹਾ ਪੀਜ਼ਾ
ਪਾਪੇ ਦਾ ਮੈਂ ਕੜਾਹੀ 'ਚ ਧਰ ਦਿੰਦੀ ਆ, ਗਰਮ ਰਹੂਗਾ।
ਹੈ।
ਕੜਾਹੀ 'ਚ ਧਰ ਦਿੰਦੀ ਆ।
ਹਾਂ ਧਰ ਦੇ ਪੀਜ਼ਾ।
ਹੁਣ ਬਣਾਇਆ।
आज मेरी देवरानी ने बनाए हैं ब्रेड पिज़्ज़ा।
ਅੱਛਾ, ਬ੍ਰੈਡ ਪੀਜ਼ਾ।
हाँ है बीबी, आज मेरी देवरानी ने बनाए हैं ब्रेड पिज़्ज़ा।
ਹਾਂ। ਚੱਲ ਵਧੀਆ।
जेठानी ने कुछ नहीं बनाया, जेठानी का पूरियां खा के पेट खराब हो रहा है।
ਉਹ ਚੀਜ਼
ਕਾਹਨੂੰ ਹਿਸਾਬ ਕਰ ਖਾਇਆ ਕਰ, ਜੇ ਤੈਨੂੰ ਨਾ ਇਹ ਲਾਈਟਿੰਗ ਵਾਂਗੂ ਕੰਮ ਖਰਾਬ ਹੋ ਗਿਆ, ਹੁਣ ਦਵਾਈਆਂ ਖਾਨੀ ਆ।
ਹੈ ਕਬਜੀ। ਹਾਂ, ਦਵਾਈਆਂ ਨਾ ਮੈਂ ਬਹੁਤ ਖਾਂਦੀ ਆ, ਸੱਚੀ ਗੱਲ ਹੈ।
ਇਹ ਫਿਰ ਨਾ ਐਨੂਆ ਗਏ ਐਨੂਆ ਗਏ ਲਈ ਹਾਜ਼ਮ ਆਇਆ ਕਰੂਗਾ। ਫਿਰ ਜੇ ਐਨੂਆ ਤੇ ਬੰਦ ਹੋ ਗਿਆ, ਗਾਹਾਂ ਕੰਮ ਵੱਧ ਗਿਆ, ਫਿਰ ਦਵਾਈਆਂ ਕੇ ਸੀਸੀਆਂ ਆਇਆ ਕਰਨਗੀਆਂ।
ਹੋਰ ਦਵਾਈਆਂ ਮੇਰੀਆਂ ਬਹੁਤ ਆਉਂਦੀਆਂ, ਤਰ੍ਹਾਂ ਤਰ੍ਹਾਂ ਦੀਆਂ, ਭਾਂਤ ਭਾਂਤ ਦੀਆਂ ਹਨਾ। ਢਿੱਲੀ ਆ।
ਵਿਆਹ ਨੂੰ ਚੱਲਿਆ।
ਹੋ ਗਿਆ, ਨਿਬੜ ਗਿਆ, ਭਰ ਗਿਆ ਢਿੱਡ, ਦੇਖ ਲਓ। ਹੂੰ।
ਮੈਂ ਤਾਂ ਵੀ ਨਹੀਂ ਖਾਣਾ ਸੀ।
ਕਿਉਂ?
ਬਸ ਰੱਜ ਲਈ।
ਆ ਵੀ ਨਹੀਂ ਖਾਣਾ ਸੀ।
ਸ਼ਾਮ ਨੂੰ ਕੀ ਬਣਾਵਾਂ?
ਸ਼ਾਮ ਨੂੰ ਤੁਹਾਨੂੰ ਕਿਹਾ ਤਾ ਆਲੂ ਪਕੌੜੇ। ਬਾਕੀ ਇਹਨੂੰ ਛੋਟੇ ਨੂੰ ਪੁੱਛ ਲਓ ਵੀ ਕਿਆ ਬਣਾਉਣਾ।
ਛੋਟੂ ਕੀ ਬਣਾਉਣਾ?
ਕਾਕੇ। ਇਹ ਤਾਂ ਨਾ ਆਪਦੇ ਵੱਡੇ ਵੱਡੇ ਨਿਆਣਿਆਂ ਨੂੰ ਵੀ ਐ ਕਹਿੰਦਾ ਕਾਕੇ ਆ ਗਏ, ਵੀ ਤੂੰ ਬਹੁਤ ਬੜਾ। ਟੀਵੀ ਲਾ ਲਿਆ, ਦੇਖ ਲਓ, ਰਿਮੋਟ ਚੱਕੀ ਹੋਈ ਹੋਵੇ ਉਧਰ ਟੀਵੀ ਲਾ ਲਿਆ ਵੀ ਗਾਣਾ ਬੰਦ ਹੋ ਗਿਆ।
ਵੀ ਬਾਜ ਨਹੀਂ ਆਈ।
ਦੇਖ ਲਓ ਬਾਈ, ਦੇਖ ਲਓ ਜਵਾਕਾਂ ਨੇ, ਕਲਯੁੱਗ ਆ ਗਿਆ, ਕਲਯੁੱਗ। ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਤੇ ਗੁਰਦੁਆਰਾ ਸਾਹਿਬ ਤੋਂ ਆ ਗਏ। ਤੇ ਹੁਣ ਨਾ ਮੈਂ ਅੱਜ ਮਤਲਬ ਉਹ ਮੂੰਹ ਨੂੰ ਲਾਣੇ ਵਾਲਾ ਲੇਪ ਦੱਸੂਗੀ, ਤੇ ਜਿਹਨੂੰ ਲਾਉਣ ਨਾਲ ਆਪਣੇ ਹਨਾ ਮੂੰਹ ਦੀ, ਚਿਹਰੇ ਦੀ ਗੰਦਗੀ ਸਾਫ਼ ਹੋ ਜਾਂਦੀ ਹੈ ਤੇ ਕੋਈ ਦਾਗ ਧੱਬਾ ਵੀ ਕੋਈ ਨਹੀਂ ਰਹਿੰਦਾ। ਤੇ ਮੈਂ ਵੀ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ, ਮੈਂ ਲਾਉਂਦੀ ਨਹੀਂ ਹੁੰਦੀ ਸੀਗੀ, ਪਰ ਜਦ ਮੈਂ ਜਿਸ ਦਿਨ ਇਹ ਮੈਂ ਲਾ ਲੈਂਦੀ ਹਾਂ ਨਾ, ਮਤਲਬ ਆਪਣਾ ਚਿਹਰਾ ਹੈ ਨਾ ਜਿਹੜਾ, ਉਹ ਬਾਹਰ ਦੇ ਜਿਹੜੇ ਆਪਾਂ ਉਹ ਲੈ ਕੇ ਆਉਂਦੇ ਹਾਂ, ਜਿਵੇਂ ਕੁਛ ਵੀ ਤਿਆਰ ਕਰਦੇ ਹਾਂ, ਆਪਾਂ ਇਹ ਘਰੇ ਹੀ ਤਿਆਰ ਕਰਕੇ ਲਾ ਸਕਦੇ ਹਾਂ। ਬਹੁਤ ਫਾਇਦੇਮੰਦ ਹੈ, ਇਹਦਾ ਕੋਈ ਉਹ ਨਹੀਂ ਹੁੰਦਾ ਹੈਗਾ, ਮਤਲਬ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹਨਾ। ਤੇ ਬਾਹਰ ਦੇ ਜਿਹੜੇ ਆਪਾਂ ਪੈਕ ਲੈ ਕੇ ਆਉਂਦੇ ਹਾਂ ਨਾ, ਉਹ ਮੈਂ ਕਦੇ ਵੀ ਯੂਜ਼ ਨਹੀਂ ਕਰਦੀ। ਮੈਂ ਬਾਹਰ ਦੇ, ਮੈਂ ਜ਼ਿਆਦਾਤਰ ਜਿੱਦਣ ਵੀ ਯੂਜ਼ ਕਰਦੀ ਹਾਂ, ਆਹੀ ਯੂਜ਼ ਕਰਦੀ ਹਾਂ, ਕਿਉਂਕਿ ਜਿਸ ਦਿਨ ਦਾ ਮੈਂ ਲਾਉਣ ਲੱਗੀ ਹਾਂ, ਇਹ ਮੈਨੂੰ ਬਹੁਤ ਵਧੀਆ ਲੱਗਿਆ ਆਹ। ਤੇ ਇਹਦੇ ਨਾਲ ਮੂੰਹ 'ਚ ਚਮਕ ਵੀ ਆਪਣੇ 'ਚ ਆ ਜਾਂਦੀ ਹੈ, ਮੂੰਹ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ। ਜੇ ਆਪਾਂ ਵਿਆਹ ਸ਼ਾਦੀਆਂ 'ਤੇ ਵੀ ਜਾਣਾ ਤਾਂ ਵੀ ਆਪਾਂ ਨੂੰ ਬਾਹਰ 'ਤੇ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਹਮੇਸ਼ਾ ਇਹ ਮੈਂ ਕਹਿਣ ਨੂੰ ਹੀ ਨਹੀਂ ਕਹਿ ਰਹੀ ਜਾਂ ਵੀਡੀਓ ਲਈ ਨਹੀਂ ਕਹਿ ਰਹੀ ਹੈਗੀ, ਇਹ ਅਸੀਂ ਘਰ ਹਮੇਸ਼ਾ ਇਹੀ ਚੀਜ਼ ਵਰਤ ਰਹੇ ਹਾਂ ਵੀ ਅਸੀਂ ਬਾਹਰ ਕੋਈ ਫੇਸ਼ੀਅਲ ਨਹੀਂ ਕਰਾਉਂਦੇ, ਕੁਛ ਵੀ ਨਹੀਂ ਕਰਾਉਂਦੇ, ਅਸੀਂ ਇਹ ਸੇਮ ਚੀਜ਼ ਆਹੀ ਲਾਉਂਦੇ ਹਾਂ। ਬਾਕੀ ਅੱਜ ਬਣਦਾ ਕਿਵੇਂ ਹੈ ਹਨਾ, ਤੇ ਵੀ ਮਤਲਬ ਕਿਵੇਂ ਲਾਉਣਾ, ਕਿਵੇਂ ਕਿੰਨਾ ਬਣਾਉਣਾ, ਕਿਵੇਂ ਕਿੰਨਾ ਕਿੰਨਾ ਸਮਾਨ ਪਾਉਣਾ ਹਨਾ, ਮੈਂ ਤੁਹਾਨੂੰ ਹੁਣ ਵੀਡੀਓ 'ਚ ਦੱਸੂਗੀ। ਲਓ ਜੀ, ਆਪਾਂ ਹੁਣ ਸਮਾਨ ਜੇ ਕਿਹੜਾ ਕਿੰਨਾ ਲੈਣਾ ਹੈ ਹਨਾ, ਆਪਾਂ ਲੇਪ ਕਿੱਦਾਂ ਬਣਾਉਣਾ ਹੈ, ਉਹ ਮੈਂ ਤੁਹਾਨੂੰ ਹੁਣ ਦੱਸੂਗੀ। ਤੇ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਲੈਣੇ ਆ 4-5 ਚਮਚੇ, 4 ਜਾਂ 5, ਕਈ ਐਂ ਦੱਸਦੇ ਨੇ 4-5 ਜਾਂ 3-4 ਜਾਂ 2-4 ਹਨਾ, ਯਾਨੀ ਕਿ ਆਪਾਂ 5 ਚਮਚੇ ਲੈ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਦਰਾਣੀ ਜਠਾਣੀ ਅਸੀਂ ਦੋਨਾਂ ਨੇ ਯੂਜ਼ ਕਰਨਾ, ਇਸ ਕਰਕੇ 5 ਚਮਚੇ ਲੈ ਲਏ ਆ। ਇੱਕ ਦੂਜਾ ਇਹ ਤੇ ਤੀਜਾ ਤੇ ਚੌਥਾ ਇਹ ਹੈਗਾ ਪੰਜਵਾਂ। ਥੋੜਾ ਜਿਹਾ ਉੱਪਰ ਪਾ ਲਿਆ ਕਿਉਂਕਿ ਕਈ ਵਾਰ ਚਮਚਾ ਨਾ ਘੱਟ ਜਾਂਦਾ ਏ। ਤੇ ਆਪਾਂ ਇੰਨੀ ਕੁ ਪਾਵਾਂਗੇ ਇਹ ਚੋਂ ਹਲਦੀ, ਇੰਨੀ ਕੁ, ਆ ਦੇਖੋ ਜਮਾਂ ਹੀ ਬਿਲਕੁਲ ਥੋੜੀ, ਬਸ ਸਮਝੋ ਵੀ ਆਪਾਂ ਤਿੰਨ ਕੁ ਚੁਟਕੀਆਂ ਹਲਦੀ ਦੀਆਂ ਪਾਉਣੀਆਂ, ਹਲਦੀ ਜ਼ਿਆਦਾ ਨਹੀਂ ਪਾਣੀ ਹੈਗੀ। ਤੇ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਲਈ ਮੈਂ ਲਿਆ ਏ ਕੱਚਾ ਦੁੱਧ, ਕੱਚਾ ਦੁੱਧ ਹੀ ਪਾਉਣਾ ਹੈਗਾ, ਉਬਾਲੀ ਦਿਆ ਵਾ ਨਹੀਂ। ਤੇ ਹੁਣ ਮੈਂ ਇਹਦੇ 'ਚ 5 ਚਮਚੇ ਜੇ ਬੇਸਣ ਦੇ ਲਏ ਨੇ ਤਾਂ 5 ਚਮਚੇ ਮੈਂ ਦੁੱਧ ਦੇ ਲਊਂਗੀ। ਗੱਲਾਂ ਮਾਰਦੀ ਨੇ ਮੈਂ 2-3 ਚਮਚੇ ਪਾ ਦਿੱਤੇ ਤੇ ਹੁਣ ਮੈਂ ਪਾ ਰਹੀ ਹਾਂ ਚੌਥਾ, ਇਹ ਤੋਂ ਬਾਅਦ ਪੰਜਵਾਂ। ਕੱਚੇ ਦੁੱਧ ਦੇ ਬਹੁਤ ਫਾਇਦੇ ਹੁੰਦੇ ਨੇ ਹਨਾ, ਮਤਲਬ ਆਪਣੀ ਸਕਿਨ ਤੇ। ਤੇ ਹੁਣ 5 ਚਮਚੇ ਹੀ ਮੈਂ ਇਹਦੇ ਪਾ ਲੂੰਗੀ ਸ਼ਹਿਦ ਦੇ। ਹੁਣ ਇਹ ਸ਼ੀਸ਼ੀ ਚੋਂ, ਸ਼ੀਸ਼ੀ ਛੋਟੀ ਵੀ ਹੈ ਪਰ ਕੋਈ ਗੱਲ ਨਹੀਂ, 5 ਆਰਾਮ ਨਾਲ ਆ ਜਾਣਗੇ ਹਨਾ।
ਹੋ ਜਾਣਗੇ ਪੰਜ ਤਾਂ।
2, 3, ਆ ਤੀਜਾ ਏ ਤੇ ਆ ਚੌਥਾ। ਸ਼ਹਿਦ ਵੀ ਆਪਣੀ ਹਨਾ ਸਕਿਨ ਨੂੰ ਕਿੰਨੀ ਸੌਫਟ ਕਰਦਾ ਹੈ ਨਾ ਕੱਚਾ ਦੁੱਧ ਸ਼ਹਿਦ, ਉਹ ਆਪਾਂ ਸਭ ਨੂੰ ਹੀ ਪਤਾ ਹੈ ਤਕਰੀਬਨ। ਤੇ ਹੁਣ ਇਹਨੂੰ ਆਪਾਂ ਘੋਲ ਨੂੰ ਚੰਗੀ ਤਰ੍ਹਾਂ ਐਨ ਮਿਕਸ ਕਰ ਲੈਣਾ। ਆਪਾਂ ਇਸ ਘੋਲ ਨਾਲ ਆਪਾਂ ਚਿਹਰੇ ਨੂੰ ਚੰਗੀ ਤਰ੍ਹਾਂ ਚਮਕਾ ਲੈਣਾ ਏ। ਇਹ ਘੋਲ ਹੈ ਨਾ ਜਿਹੜਾ, ਉਹ ਆਪਾਂ ਸਿਰਫ ਵੀਡੀਓ ਲਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਵੀਡੀਓ ਲਈ ਨਹੀਂ ਮੈਂ ਕਹਿ ਰਹੀ ਹੈਗੀ, ਇਹ ਮੈਂ ਖੁਦ ਯੂਜ਼ ਕਰ ਚੁੱਕੀ ਹਾਂ। ਪਹਿਲਾਂ ਮੈਂ ਜਿਵੇਂ ਦੱਸਿਆ ਮੈਂ ਕੁਛ ਵੀ ਨਹੀਂ ਵਰਤਦੀ ਸੀਗੀ, ਜਿੱਦਣ ਦੀ ਮੈਂ ਇਹ ਲੱਗੀ ਹੈ, ਮਤਲਬ ਹੁਣ ਤਾਂ ਬਸ ਇਹ ਇੱਕ ਘਰੇਲੂ ਨੁਸਖਾ ਏ ਤੇ ਇਹਦੇ ਨਾਲ ਆਪਣੀ ਸਕਿਨ ਵੀ ਵਧੀਆ ਰਹਿੰਦੀ ਹੈ। ਤੇ ਆਪਾਂ ਬਾਹਰੋਂ ਜਿਹੜੀ ਲੈ ਕੇ ਆਉਂਦੇ ਹਾਂ ਪੈਕੇਜਿੰਗ, ਉਹ ਤਾਂ ਮੈਂ ਪੈਕ ਕਦੇ ਵੀ ਨਹੀਂ ਲਗਾਇਆ, ਕਦੇ ਵੀ ਨਹੀਂ। ਲਓ ਜੀ, ਆਪਾਂ ਘੋਲ ਐਨ ਚੰਗੀ ਤਰ੍ਹਾਂ ਤਿਆਰ ਕਰ ਲਿਆ ਤੇ ਜਿਹੜੀਆਂ ਗੱਠਾਂ ਗੁੱਠਾਂ ਤੀਆਂ ਉਹ ਵੀ ਭੰਨਤੀਆਂ। ਤੇ ਐਨ ਦੇਖੋ ਜਦ ਇਹ ਕਰੀਮੀ ਕਰੀਮੀ ਤਿਆਰ ਹੋ ਗਿਆ ਨਾ, ਤੇ ਆਪਣੀ ਸਕਿਨ ਨੂੰ ਵੀ ਕਰੀਮ ਬਣਾ ਦੂਗਾ ਐਨ ਚੰਗੀ ਤਰ੍ਹਾਂ, ਵੱਡਾ ਹੀ ਮੁਲਾਇਮ ਬਣਾਊਗਾ। ਦੇਖਿਓ, ਲਾ ਕੇ ਦੇਖਿਓ ਟਰਾਈ ਕਰਕੇ। ਤੇ ਹੁਣ ਇਹਨੂੰ ਆਪਾਂ ਫੇਸ ਤੇ ਯੂਜ਼ ਕਰਕੇ ਦਿਖਾਉਂਦੇ ਆਂ ਕਿਵੇਂ ਕਰਨਾ ਹੈ। ਲਓ ਜੀ, ਹੁਣ ਆਪਾਂ ਕਰਤਾ ਆਪਣਾ ਐਕਸਪੈਰੀਮੈਂਟ ਸਟਾਰਟ, ਤੇ ਕਰਨਾ ਕਿਵੇਂ ਹੈ ਉਹ ਮੈਂ ਤੁਹਾਨੂੰ ਦੇਖੋ ਨਾਲ ਦੀ ਨਾਲ ਦੱਸ ਰਹੀ ਹਾਂ।
ਛੇਤੀ ਚਾਚੀ ਨੂੰ ਮਰੂਬੀ ਬਣਾਓ।
ਆ ਡਰੂਗਾ, ਦੇਖੂਗਾ ਹੁਣ ਕੀ ਬਣ ਗਈ ਮੇਰੀ ਮੰਮਾ।
ਤੇ ਮੈਂ ਹੁਣ ਅੱਖਾਂ ਬੰਦ ਰੱਖ, ਅੱਖਾਂ ਬੰਦ ਰੱਖ।
ਹਨਾ।
ਹਾਂ, ਤੇ ਹੁਣ ਮੈਂ ਬਣਾ ਰਹੀ ਹਾਂ ਆਪਣੀ ਦਰਾਣੀ ਨੂੰ ਭੂਤ। ਆਪਾਂ ਇਹ ਬਸ ਇੱਕ ਫੇਸ਼ੀਅਲ ਦੀ ਤਰ੍ਹਾਂ ਹੀ ਲਗਾਉਣਾ ਹੁੰਦਾ, ਜਿੱਦਾਂ ਆਪਾਂ ਪੈਕ ਲਗਾਉਂਦੇ ਆ।
ਹਾਂ ਹਾਂ, ਉਹ ਵੀ ਲਾਣਾ ਏ।
ਜ਼ਰੂਰੀ ਨਹੀਂ ਹੈਗਾ ਹਨਾ ਵੀ ਇਹ 'ਚ ਕੋਈ ਟਕਵੰਜ ਜਾਂ ਕੁਝ ਵੀ ਕਰਨਾ। ਇਹ ਕਿਹੜੇ ਅਲੱਗ ਤੇ ਚੀਜ਼ਾਂ ਹੈ ਹਨਾ।
ਘਰ ਦਾ ਸਮਾਨ ਆ ਸਾਰਾ।
ਹਾਂ, ਘਰ ਦਾ ਹੀ ਸਮਾਨ ਹੈ ਵੀ ਇਹਨੂੰ ਅੱਡ ਤਰੀਕੇ ਨਾਲ ਲਾਉਣਾ, ਲਾਉਣਾ ਤਾਂ ਪੈਕ ਦੀ ਤਰ੍ਹਾਂ ਹੀ ਹੈ।
ਨਾਲੇ ਗਰਮੀ 'ਚ ਤੋਂ ਵੀ ਲਾ ਸਕਦੇ ਆ ਆਪਾਂ, ਠੰਡਾ ਠੰਡਾ ਦੇਖੀ ਬਾਅਦ ਚ ਮੂੰਹ ਇੰਨਾ ਰਿਫਰੈਸ਼ ਲੱਗੂਗਾ।
ਹਾਂ ਹਾਂ, ਕਿਉਂਕਿ ਮੈਂ ਹੁਣ ਪਹਿਲੀ ਵਾਰ ਨੇੜੇ ਮੈਂ ਨਾ ਪਹਿਲੀ ਵਾਰ ਲਗਾ ਰਹੀ ਹਾਂ, ਅੱਗੇ ਤਾਂ ਹਨਾ ਤੂੰ ਹੀ ਲਗਾਨੀ ਹੁੰਦੀ ਹੈ ਨਾ ਮੇਰੇ, ਇਸ ਕਰਕੇ ਮੈਂ ਤਾਂ ਹੀ ਪਹਿਲਾਂ ਪੁੱਛਿਆ ਵੀ ਦੱਸ
ਹਾਂ।
ਸਾਰਾ ਕੁਝ ਤਾਂ ਛੱਡਿਆ ਨਹੀਂ, ਨੱਕ ਵੀ ਨਹੀਂ ਛੱਡੀ,
ਵੀ ਫੇਸ਼ੀਅਲ ਦੀ ਤਰ੍ਹਾਂ ਹੀ ਲਗਾਉਣਾ ਜਿਵੇਂ ਆਪਾਂ ਪੈਕ ਲਗਾਉਂਦੇ ਆ।
ਕੁਛ ਵੀ ਨਹੀਂ ਛੱਡਿਆ, ਨੱਕ ਤੇ ਲੈ ਕੇ।
ਓਵਰ।
ਐ ਤਾਂ ਲੋ ਜੀ, ਮੈਂ ਲਾਤਾ ਹੁਣ ਪੈਕ, ਸਾਰਾ ਲਾਤਾ। ਤੇ ਹੁਣ ਮੈਂ ਇਹਨੂੰ ਹੁਣ ਹੌਲੀ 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 ਮਸਲ ਰਹੀ ਐ, ਜ਼ੋਰ ਕੇ ਵੀ ਨਹੀਂ ਮਸਲਣਾ, ਧੱਕੇ ਨਾਲ, ਪਿਆਰ ਨਾਲ, ਜਿਵੇਂ ਪਾਰਲਰ 'ਚ। ਤੇ ਇੱਧਰ ਜਵਾਕ ਦੇਖੋ, ਦੇਖੀ ਇੱਧਰ ਦੇਖੀ, ਆਹ ਦੇਖ ਲਓ ਮੰਮਾ, ਮੇਰੀ ਮੰਮਾ ਕਿਆ ਬਣ ਗਈ।
ਆ ਮੰਮਾ ਵੀ, ਮੇਰੀ ਮੰਮਾ ਨੂੰ ਕਿਉਂ।
ਤੇ ਇੱਧਰ ਮੈਂ ਉਵੇਂ ਹੀ ਮਸਲ ਰਹੀ ਐ ਹਨਾ, ਪੈਕ ਦੀ ਤਰ੍ਹਾਂ।
ਹੂੰ। ਮੇਰਾ ਮੂੰਹ ਬੰਦ ਹੋ ਗਿਆ ਹੁਣ।
ਇਹ ਪੈਕ ਥੋੜੀ ਆ।
ਮੂੰਹ ਬੰਦ ਹੋ ਗਿਆ ਹੁਣ। ਤੇ ਆਪਾਂ ਇਹਨੂੰ ਲਗਾ ਕੇ ਫਿਰ 15 ਮਿੰਟ ਰੱਖ ਸਕਦੇ ਆ, ਥੋੜੀ ਦੇਰ ਮਸਲਣਾ ਹੈ ਪਹਿਲਾਂ, ਫਿਰ 15 ਮਿੰਟ ਆਪਾਂ ਲਗਾ ਕੇ ਰੱਖ ਲੈਣਾ, ਫਿਰ ਉਹਤੇ ਬਾਅਦ ਮੂੰਹ ਧੋ ਲੈਣਾ ਹੈ ਆਪਦਾ ਟੂਟੀ ਤੇ ਜਾ।
ਫਿਰ ਧੋ ਦੋ।
ਤੇਰੇ ਵੀ ਲੱਗ ਗਿਆ ਥੋੜਾ ਜਿਹਾ।
ਟੂਟੀ ਵਾਲੇ ਪਾਣੀ ਨਾਲ।
ਮੇਰੇ ਹੱਥ ਲੱਗ ਗਿਆ, ਮੇਰੇ ਹੱਥ ਮੂੰਹ ਨੂੰ।
ਕਿਹਨੂੰ?
ਮੰਮਾ ਜੀ, ਲਾਣ ਦਾ ਫਾਇਦਾ ਕੀ ਹੋਇਆ ਜੇ ਲਾਂਦੇ ਸਾਰੀ ਧੋਤਾ ਮੂੰਹ?
ਲਾਂਦੇ ਸਾਰ ਥੋੜੀ ਧੋਵਾਂਗੇ,
ਓਏ
ਹੋਰ ਯੂਵੀ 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 ਖੋਲ ਕਿ ਬੁੱਲ ਕੱਢੀ ਫਿਰ ਰਿਹਾ।
10 ਮਿੰਟ ਰੱਖਾਂਗੇ। ਕਿਹਨੇ ਮਾਰਿਆ? ਕਿਹਨੇ ਮਾਰਿਆ? ਦੇਖ ਰਿਹਾ ਉਧਰ।
ਪਾਪਾ ਨੇ ਮਾਰਿਆ। ਹਾਂ ਪੁੱਤ, ਹਾਂ ਭੂਤ,
ਹਾਂ, ਉਹ ਦੱਸ ਰਿਹਾ। ਪਾਪਾ
ਪਾਪਾ ਨੇ ਮਾਰਿਆ।
ਪਿੱਛੇ ਦਾ ਤੂੰ ਪਿੱਛੇ ਆ ਰਿਹਾ ਮੇਰੇ।
ਪਿੱਛੇ ਆ ਗਿਆ।
ਅੱਜ ਇਹ ਸਾਨੂੰ ਦੇਖ ਰਿਹਾ ਵੀ ਕੀ ਬਣੀਆਂ ਫਿਰ ਰਹੀਆਂ ਤੇ ਮੈਂ ਵੀ ਇੱਧਰ ਪੈਕ ਲਗਾਇਆ ਹੀ, ਮੈਂ ਸ਼ੀਸ਼ੇ 'ਚ ਦੇਖ ਕੇ ਲਗਾ ਕੇ ਆਈ ਹਾਂ। ਉਹ ਗੇਟ ਖੋਲ ਵੀ ਕਿਵੇਂ ਕਿਆ ਬਣੀਆਂ ਬੈਠੀਆਂ ਨੇ।
ਮੈਂ ਤਾਂ ਇਹ ਤਾਂ ਦੇਖ ਰਹੀ ਦੋਵੇਂ ਬੈਠੀਆਂ ਨੇ।
ਕੱਲ ਵਿਆਹ ਜਾਣਾ ਏ,
ਕਿਹਦੇ?
ਸਾਨੂੰ ਪ੍ਰੋਗਰਾਮ ਆਇਆ, ਤੀਆਂ ਦਾ ਪ੍ਰੋਗਰਾਮ ਆਇਆ, ਵਿਆਹ ਥੋੜੀ ਆਇਆ।
ਵਿਆਹ ਤੀ ਭੁੱਲ ਗਈ ਤੀ, ਸੌਰੀ।
ਹਾਂ, ਸਾਨੂੰ ਬੁਲਾਇਆ ਕਿਸੇ ਨੇ।
ਕੱਲ ਤੀਆਂ ਦਾ ਪ੍ਰੋਗਰਾਮ
ਅੱਛਾ।
ਕਿਹਨੇ?
ਕਿਸੇ ਨੇ ਬੁਲਾਇਆ।
ਨਾ ਬੁਲਾਇਆ।
ਹਾਂ,
ਮਜ਼ਾਕ ਕਰ ਰਹੀ ਆ ਮੰਮਾ।
ਮਤਲਬ ਕਹਿਣ ਦਾ ਮਤਲਬ ਹੈ ਵੀ ਆਹ ਜੇ ਆਪਾਂ ਵਿਆਹ ਜਾਣਾ ਹੋਵੇ, ਤੀਆਂ ਜਾਣਾ ਹੋਵੇ, ਆਹ ਪੈਕ ਆਪਾਂ ਲਾ ਸਕਦੇ ਆ।
ਲਾ ਸਕਦੇ ਆ। ਕਿਸੇ ਨੇ ਬੁਲਾਇਆ, ਉਹ ਤਾਂ ਅਸੀਂ ਮਜ਼ਾਕ ਕਰ ਰਹੇ ਹਾਂ।
ਆਏ ਤਾਂ ਵੀਡੀਓ ਬਣਾ ਕੇ ਦੱਸਿਆ ਹੈ ਵੀ ਇਹ ਪੈਸੇ ਲਾਉਣ ਦੀ ਲੋੜ ਨਹੀਂ ਹੁੰਦੀ,
ਘਰ ਵਾਸਤੇ ਲਾਇਆ। ਲਿਆਏ ਇਹਦੀ ਜਮਨ ਬੱਗੀ।
ਆ ਸੀ।
ਘਰੇ ਹੀ ਆਪਾਂ ਤਿਆਰ ਕਰ ਸਕਦੇ
ਆ ਤਾਂ ਛੇ ਗੋਲੀਆਂ ਲਈਆਂ ਬ੍ਰੈਡ ਦੀਆਂ।
ਹਾਂ, ਫੇਸ ਪੈਕ।
ਹਾਂ।
ਕੱਦਾ ਰੋਟੀ ਮੰਗ ਰਿਹਾ।
ਮੈਂ ਤਾਂ ਆਪ ਸਵੇਰੇ
ਆ ਖਾਂਦਾ ਨਹੀਂ।
ਫਿਰ ਬੰਦੇ ਨੂੰ ਭੁੱਖ ਵੀ ਤਾਂ ਲੱਗ ਜਾਂਦੀ ਆ।
ਹੋਰ ਕਿਆ ਗਧਿਆਂ ਨੂੰ ਲੱਗਦੀ ਐ।
ਉਹ ਤਾਂ ਖਾਧਾ ਪੀਜ਼ਾ।
ਹੁਣ ਪੀਜ਼ੇ ਖਾ ਕੇ ਹਟਿਆ।
ਪੀਜ਼ੇ ਖਾਏ ਨੇ।
ਚੱਲ ਮੂੰਹ ਧੋਣਾ
ਹਾਂ, ਹੁਣੇ ਹਟਿਆ,
ਉਹ ਕਹਿੰਦਾ ਹੁਣੇ ਹਟਿਆ।
ਉਹਦਾ।
4-5 ਘੰਟੇ ਹੋ ਗਏ।
ਤੇ 15 ਮਿੰਟ ਹੋ ਗਏ ਫੇਸ ਪੈਕ ਲਗਾਏ ਨੂੰ।
ਹਾਂ, ਮੈਂ ਮੂੰਹ ਧੋਣ ਲੱਗੀ ਆ।
ਮੈਂ ਥੋੜਾ ਬਾਅਦ ਚ ਧੋਂਗੀ ਕਿਉਂਕਿ ਮੈਂ ਬਾਅਦ ਚ ਲਗਾਇਆ।
ਤੁਸੀਂ ਹੁਣੇ ਲਾਇਆ ਏ।
ਹਾਂ ਹਾਂ, ਧੋ ਲੈ।
ਚੱਲਣਾ ਵੀ ਨਹੀਂ ਹੈਗਾ।
ਨੇਰੇ ਉਰੇ ਸਾਡੀਆਂ ਨਾ ਲਾਈਟਾਂ ਵੀ ਖਰਾਬ ਹੋ ਗਈਆਂ, ਨਹੀਂ ਤੁਹਾਨੂੰ ਦਿਖਾਉਣਾ ਸੀਗਾ ਮੂੰਹ ਦਾ। ਬਸ ਮੂੰਹ ਧੋਂਦਿਆਂ ਨੂੰ ਕੀ ਦਿਖਾਉਣਾ, ਮੂੰਹ ਦੀ ਚਮਕ ਅੰਦਰ ਦਿਖਾਵਾਂਗੇ ਵੀ 15 ਮਿੰਟ ਬਾਅਦ।
ਐ ਮਸਲ ਮਸਲ ਕੇ ਧੋ ਲੈ। ਐਵੇਂ ਥੋੜਾ ਜਿਹਾ ਹੱਥ ਫੇਰ ਫੇਰ ਕੇ।
ਹਾਂ, ਹੱਥ ਫੇਰ ਹੁਣ ਨਾ ਉਰੇ ਹਨੇਰਾ ਜਿਹਾ ਹੋ ਰਿਹਾ, ਹੱਥ ਫੇਰ ਫੇਰ ਕੇ ਧੋਣਾ।
ਹਾਂ,
ਦੇਖੋ ਹੁਣ ਮੂੰਹ ਕਰ ਲਿਆ ਸਾਫ਼ ਚੰਗੀ ਤਰ੍ਹਾਂ, ਮੇਰੇ ਹਜੇ ਲਗਾਇਆ ਹੋਇਆ ਏ ਤਾਂ ਕਰਕੇ।
ਮੈਨੂੰ 15 ਮਿੰਟ ਹੋ ਗਏ ਸੀ। ਐਵੇਂ ਹਲਕਾ ਹਲਕਾ ਐਵੇਂ ਮਸਲ ਮਸਲ ਕੇ ਜੇ ਥੋੜੇ ਥੋੜੇ ਪਾਣੀ ਨਾਲ ਵਾਸ਼ ਕਰ ਲੈਣਾ ਹੈ।
ਹਾਂ, ਕਿਉਂਕਿ ਨਾ ਬੇਸਣ ਵੀ ਥੋੜਾ ਠੰਡਾ ਹੁੰਦਾ, ਠੰਡਾ ਲੱਗਦਾ ਹਨਾ, ਤੇ ਜੇ ਆਪਣੇ ਮੂੰਹ ਦੀ ਗੰਦਗੀ ਨਾ ਜਿਹੜੀ ਉਹ ਇਹਦੇ ਨਾਲ ਆਹ ਸ਼ਹਿਦ ਤੇ ਕੱਚਾ ਦੁੱਧ ਪਾਉਣ ਨਾਲ ਸਾਰੀ ਡਸਟ ਨਿਕਲ ਜਾਂਦੀ ਹੈ, ਗੰਦਗੀ ਦੂਰ ਹੋ ਜਾਂਦੀ ਹੈ ਤੇ ਥੋੜ੍ਹੇ ਥੋੜ੍ਹੇ ਜਿਹੜੇ ਦਾਗ ਹੁੰਦੇ ਉਹ ਵੀ।
ਹਾਂ, ਸਾਰੀ ਡਸਟ ਸਾਰੀ ਡਸਟ ਦੂਰ ਹੋ ਜਾਂਦੀ ਹੈ।
ਬਸ ਮੇਨ ਗੱਲ ਇਹ ਹੈ ਕਿ ਜੇ ਆਪਾਂ ਵਿਆਹ ਸ਼ਾਦੀ ਜਾਣਾ ਹਨਾ, ਤਾਂ ਆਪਾਂ ਘਰ ਦਾ ਤਿਆਰ ਕਰ ਲਓ।
ਇਹ ਘਰ ਦਾ ਤਿਆਰ ਕਰ ਲਓ।
ਤੇ ਦੂਜੀ ਗੱਲ ਇਹ ਹੈ ਵੀ ਜੇ ਇੱਕ ਬੰਦੇ ਨੇ ਕਰਨਾ ਹੈ, ਮਤਲਬ ਇੱਕ ਨੇ, ਤਾਂ ਆਪਣੇ 2 ਚਮਚ ਲੈ ਲਓ ਤੇ ਇੱਕ ਚੁਟਕੀ ਉਹਦੀ ਹਲਦੀ ਦੀ।
ਹੂੰ। ਹਲਦੀ ਦੀ।
ਵੀਡੀਓ 'ਚ ਨਾ ਚਮਚ ਨਾਲ ਥੋੜ੍ਹਾ ਜ਼ਿਆਦਾ ਲੱਗਦਾ, ਇਸ ਕਰਕੇ ਆਪਾਂ ਚੁਟਕੀਆਂ ਦਾ ਹਿਸਾਬ ਦੱਸਤਾ ਹਨਾ।
ਹਾਂ।
ਅੱਛਾ ਲੋ ਜੀ, ਮੈਂ ਵੀ ਆਪਣਾ ਮੂੰਹ ਸਾਫ਼ ਕਰ ਲਿਆ। ਦੇਖੋ ਮੂੰਹ ਕਿੰਨਾ ਸੋਹਣਾ ਹੋ ਗਿਆ ਤੇ ਐਨ ਚਮਕ ਆ ਗਈ। ਜਿਹੜਾ ਸ਼ਹਿਦ ਤੇ ਦੁੱਧ, ਕੱਚਾ ਦੁੱਧ ਹੁੰਦਾ ਨਾ, ਆਪਣੇ ਆਪਣੇ ਚਿਹਰੇ 'ਚ ਚਮਕ ਲੈ ਕੇ ਆਉਂਦਾ ਏ। ਤੇ ਜਿੱਥੇ ਵੀ ਅਸੀਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਜਾਂ ਕੋਈ ਫੰਕਸ਼ਨ ਜਾਂਦੇ ਹਾਂ, ਅਸੀਂ ਇੱਕ ਦਿਨ ਪਹਿਲਾਂ ਰਾਤ ਨੂੰ ਇਹੀ ਲੇਪ ਲਾਉਂਦੇ ਹਾਂ। ਹੋਰ ਬਾਹਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਏ ਵੀ ਮੈਂ ਅੱਜ ਤੱਕ ਕੁਛ ਵੀ ਨਹੀਂ ਵਰਤਿਆ, ਇਹੀ ਸਮਾਨ ਵਰਤਿਆ ਏ ਬਸ। ਆਹ ਜਿੱਦਣ ਦੀ ਲਾਉਣ ਲੱਗੀ ਹਾਂ, ਬਸ ਆਹੀ ਲਾਉਣ ਲੱਗੀ ਹਾਂ, ਹੋਰ ਮੈਂ ਕੁਝ ਵੀ ਨਹੀਂ ਲਾਉਂਦੀ। ਜਾਂ ਫਿਰ ਗਰਮੀਆਂ, ਜਿਵੇਂ ਹੁਣ ਗਰਮੀਆਂ ਚੱਲ ਰਹੀਆਂ, ਕਈ ਵਾਰ ਮੈਂ ਬਦਲ ਲੈਂਦੀ ਹਾਂ ਵੀ ਦਹੀਂ 'ਚ ਬੇਸਣ ਪਾ ਕੇ ਲਾ ਲੈਂਦੀ ਹੁੰਦੀ ਹਾਂ। ਅਤੇ ਜਦ ਮਤਲਬ ਥੋੜ੍ਹਾ ਜਿਹਾ ਉਹ ਹੁੰਦਾ ਵੀ ਹਾਂ ਵੀ ਥੋੜ੍ਹੀ ਜਿਹੀ ਸਕਿੰਨ ਹੋਰ ਮੁਲਾਇਮ ਕਰਨੀ ਹੈ, ਤਾਂ ਸ਼ਹਿਦ, ਕੱਚਾ ਦੁੱਧ, ਇਹ ਵਾਲਾ ਸਮਾਨ ਪਾ ਕੇ ਲਾ ਲੈਂਦੀ ਹਾਂ। ਤੇ ਹੋਰ ਵੀ ਇਹ ਲੇਪ ਹੈ ਨਾ ਜਿਹੜਾ ਵੀ ਤੁਸੀਂ ਜ਼ਿਆਦਾਤਰ ਰਾਤ ਨੂੰ ਹੀ ਯੂਜ਼ ਕਰਿਓ, ਕਿਉਂਕਿ ਦਿਨ 'ਚ ਇਹ ਹੁੰਦਾ ਵੀ ਆਪਾਂ ਜੇ ਲਾਈਏ ਤਾਂ ਹਨਾ ਆਪਾਂ ਕੰਮ ਧੰਦੇ ਵੀ ਕਰਨੇ ਹੁੰਦੇ ਆ, ਵੀ ਬਾਹਰ ਫਿਰ ਉਹ ਗੰਦਗੀ ਫੇਰ ਲੱਗ ਜਾਂਦੀ ਹੈ, ਗੰਦਗੀ ਆਪਾਂ ਸਾਫ਼ ਕਰਨੀ ਹੁੰਦੀ ਆ, ਉਹੀ ਦੁਬਾਰਾ ਫੇਰ ਲੱਗ ਜਾਂਦੀ ਹੈ। ਜੇ ਹੋ ਸਕੇ ਤਾਂ ਇਹ ਰਾਤ ਨੂੰ ਲਾਇਓ, ਕਿਉਂਕਿ ਰਾਤ ਨੂੰ ਬਹੁਤ ਫਾਇਦਾ ਹੁੰਦਾ। ਤੇ ਬੇਸਣ, ਹਲਦੀ, ਹਰੇਕ ਚੀਜ਼ਾਂ ਲਗਾਉਣ ਦੀ ਆਪਣੀ ਸਕਿੰਨ ਨੂੰ ਬਹੁਤ ਫਾਇਦਾ ਹੁੰਦਾ ਹਨਾ। ਤੇ ਮੈਂ ਜਿਵੇਂ ਆਪਣਾ ਤਜਰਬਾ ਦੱਸਿਆ, ਬਸ ਮੈਂ ਸਿਰਫ ਆਹੀ ਯੂਜ਼ ਕਰਦੀ ਹਾਂ, ਹੋਰ ਮੈਂ ਅੱਜ ਤੱਕ ਕਦੇ ਵੀ ਕੋਈ ਫੇਸ਼ੀਅਲ ਨਹੀਂ ਕਰਵਾਇਆ ਜਾਂ ਕਦੇ ਵੀ ਕੋਈ ਵਿਆਹ ਸ਼ਾਦੀਆਂ ਅਸੀਂ ਕੁਛ ਨਹੀਂ ਕਰਾਉਂਦੇ। ਦੋਹੇ ਦਰਾਣੀ ਜਠਾਣੀ ਆਹੀ ਫੇਸ ਪੈਕ ਯੂਜ਼ ਕਰਦੇ ਹਾਂ। ਤੇ ਕਦੇ ਵੀ ਕੋਈ ਮਤਲਬ ਇਹਦੇ ਬਾਰੇ ਕੁਛ ਪੁੱਛਣਾ ਹੋਵੇ, ਸਮਝ ਨਾ ਆਇਆ ਹੋਵੇ, ਤੇ ਜੇ ਇੱਕ ਬੰਦੇ ਲਈ ਕਰਨਾ ਹੋਵੇ ਤਾਂ 2 ਚਮਚੇ ਬੇਸਣ ਦੇ ਪਾ ਲਓ, 2 ਕੱਚੇ ਦੁੱਧ ਦੇ, 2 ਸ਼ਹਿਦ ਦੇ ਤੇ ਇੱਕ ਚੁਟਕੀ ਹਲਦੀ ਦੀ, ਕਿਉਂਕਿ ਜ਼ਿਆਦਾ ਹਲਦੀ ਪਾਉਣ ਨਾਲ ਕਈ ਵਾਰ ਰੰਗ ਵੀ ਪੀਲਾ ਪੈ ਸਕਦਾ ਹੈ। ਤੇ ਬਸ ਹੁਣ ਮੂੰਹ ਵੀ ਸਾਡਾ ਐਨ ਹਲਕਾ ਹੋ ਗਿਆ ਦੋਹਾਂ ਜਣਿਆਂ ਦਾ। ਮੂੰਹ ਨਾ ਗੰਦਗੀ, ਜਿਵੇਂ ਆਪਾਂ ਘਰ ਦੀ ਸਫਾਈ ਕਰਦੇ ਘਰ ਹਲਕਾ ਲੱਗਣ ਲੱਗ ਜਾਂਦਾ, ਐਵੇਂ ਮੂੰਹ ਵੀ ਹਲਕਾ ਲੱਗਣ ਲੱਗ ਗਿਆ। ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਤੇ ਇਹ ਆਪਣਾ ਜਿਹੜਾ ਘਰੇਲੂ ਨੁਸਖਾ ਹੈ ਨਾ ਫੇਸ ਪੈਕ ਵਾਲਾ, ਇਹ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ, 100% ਗਰੰਟੀ ਆ ਵੀ ਆਪਣੇ ਦਾਗ ਦੂਗ ਵੀ ਛੇਤੀ ਇਹਦੇ ਨਾਲ ਦੂਰ ਹੋ ਜਾਂਦੇ ਨੇ, ਕਿਉਂਕਿ ਜ਼ਿਆਦਾਤਰ ਆਹੀ ਯੂਜ਼ ਕਰਦੇ ਨੇ ਸਾਰੇ, ਹੈ ਨਾ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ, ਤੇ ਚੈਨਲ ਨੂੰ ਸਾਡੇ ਜ਼ਰੂਰ ਸਬਸਕ੍ਰਾਈਬ ਕਰਿਓ।